ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਆਪਣਾ ਨਾਮ ਹੈਗਾ ਜੀ ਹਰਜੋਤ ਸਿੰਘ ਤੇ ਪਿੰਡ ਗਹਿਲ, ਡਿਸਟ੍ਰਿਕਟ ਬਰਨਾਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਪਿੰਡ ਗਹਿਲਾਂ, ਜ਼ਿਲ੍ਹਾ ਕਿਹੜਾ ਪੈਂਦਾ? ਤਹਿਸੀਲ ਬਾਈ?
ਤਹਿਸੀਲ ਤਪਾ ਪੈ ਜਾਂਦੀ ਆਪਾਂ ਨੂੰ।
ਤਪਾ।
ਹਾਂਜੀ।
ਤੇ ਨੇੜੇ ਪਿੰਡ ਬਾਈ ਗਹਿਲਾਂ ਦੇ?
ਨੇੜੇ ਨੇੜੇ ਮੂਮ ਰਹਿ ਜਾਂਦਾ ਬਾਈ, ਬੀਲਾ ਰਹਿ ਜਾਂਦਾ, ਟੱਲੇਵਾਲ, ਮਾਸੀ ਕੇ, ਸਾਰੇ ਪਿੰਡ ਨੇੜੇ ਆਪਣੇ ਨਾਲ
ਹੂੰ ਹੂੰ ਮੋਬਾਈਲ ਨੰਬਰ ਬੋਲ ਦਿਓ ਬਾਈ।
9781375030।
ਠੀਕ ਹੈ ਬਾਈ। ਬਾਈ ਜਿਹੜੀ ਇਹ ਝੋਟੀ ਦੇਖਦੇ ਆਪਣੇ ਘਰ ਦੀ ਆ?
ਇੱਕ।
ਹਾਂਜੀ, ਘਰ।
ਹਾਂਜੀ,
ਘਰ ਦੀ ਆ। ਕਿਹੜਾ ਸੂਆ ਸੂੰਦੀ ਆ ਬਾਈ?
ਇਹ ਆਪਣਾ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹ ਹਫਤਾ ਕੁ ਲੈ ਜੂਗੀ।
ਹਫ਼ਤਾ ਲੈ ਜੂ। ਕਿਹੜੇ ਸੀਮਨ ਤੋਂ ਗੱਭਣ ਆ ਬਾਈ?
ਇਹ 10 6 47 ਤੋਂ ਗੱਭਣ ਜੀ, ਸਰਕਾਰੀ ਸੀਮਨ।
ਸਰਕਾਰੀ ਸੀਮਨ?
ਹਾਂਜੀ ਹਾਂ, ਆਪ ਇਹ ਬਲੀ ਵੱਧਣੀ ਹੈ ਜੀ ਬਾਈ।
ਸਰਕਾਰੀ ਸੀਮਨ ਤੋਂ। ਠੀਕ ਆ ਬਾਈ। ਆਪ ਬਲੀ ਵੱਧਣੀ ਦੀ ਆ।
ਹਾਂ, ਪਹਿਲੇ ਸੂਏ ਨੇ 16 ਪਲੱਸ ਦੁੱਧ ਦਿੱਤਾ ਆਪਣੇ ਕੋਲ।
ਪਹਿਲੇ ਸੂਏ 16 ਪਲੱਸ ਦੁੱਧ ਦਿੱਤਾ।
ਹਾਂਜੀ ਬਾਈ,
ਠੀਕ ਆ ਬਾਈ। ਇਹਦੀ ਮਾਂ ਦਾ ਰਿਕਾਰਡ ਵੀ ਤੁਸੀਂ ਦੱਸਿਆ ਸੀ, 20 ਪਲੱਸ ਸੀਗਾ ਇਹਦੀ ਮਾਂ ਦਾ ਰਿਕਾਰਡ।
ਇਹਦਾ 20 ਪਲੱਸ ਸੀਗਾ ਜੀ ਮਾਂ ਦਾ। ਹਾਂਜੀ ਹਾਂ,
ਚੰਗੀ ਆ ਬਾਈ ਝੋਟੀ, ਬਾਈ ਦੇ ਘਰ ਦੀ ਝੋਟੀ ਆ। ਪਲੂਣ ਨੇ 16 ਲੀਟਰ ਦੁੱਧ ਦਿੱਤਾ ਵਾ।
ਬਾਕੀ ਆਪਾਂ
ਮਾਂ ਦਾ ਜਿਹੜਾ ਦੁੱਧ ਆ 20 ਪਲੱਸ ਦਾ ਜਿਹੜਾ ਰਿਕਾਰਡ ਆ ਬਾਈ ਕਹਿੰਦਾ ਹੈਗਾ।
ਠੰਡੀ ਸੀਲ ਬਹੁਤ ਆ ਬਾਈ,
ਠੰਡੀ ਸੀਲ ਪੂਰੀ ਆ, ਆਪ ਵੀ ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ ਆ ਬਾਈ।
ਤੇ ਬਾਈ 62 ਇੰਚ ਹਾਈਟ ਆ ਝੋਟੀ ਦੀ ਆਪਣੀ।
62 ਇੰਚ।
ਹਾਂ, ਬਰੀਡਿੰਗ ਪਰਪਸ ਵਾਸਤੇ ਬਹੁਤ ਵਧੀਆ ਝੋਟੀ ਆ ਆਪਣੀ ਪੂਰੇ ਸਿਰੇ ਦੀ।
ਫੁੱਲ ਕੱਦ ਆ ਬਾਈ, 62 ਇੰਚ ਕੱਦ ਹੈਗਾ। ਰਾਜੀ ਦੇਖੋ, ਰਾਜੀ ਫੁੱਲ ਆ। ਸਿੰਗ ਕੁਆਲਿਟੀ ਦੇਖੋ, ਦੋਨੇ ਸਿੰਗ ਇੱਕੋ ਜਿਹੇ ਆ ਬਾਈ।
ਤੇ ਟੇਲ ਵੀ ਬਿਲਕੁਲ ਜਿਵੇਂ ਮੋਹਰਾ ਦੀ ਹੁੰਦੀ ਆ ਬਾਈ, ਬਿਲਕੁਲ ਮੰਨ ਲਓ ਇੰਚ 1.5 ਇੰਚ ਹੀ ਵਾਈਟ ਆ।
ਸਹੀ ਗੱਲ ਆ।
ਹਾਂ, ਤੇ ਪੂਰਾ ਆਹ ਦੇਖੋ ਤੁਸੀਂ, ਆਹ ਦੇਖੋ ਹਾਈਟ ਦੇਖੋ ਤੁਸੀਂ, ਮੈਂ ਬਰਾਬਰ ਖੜਾ।
ਹੂੰ ਹੂੰ ਲੈ ਕਿਆ ਬਾਤ ਆ।
ਮੇਰੀ ਆਪ ਦੀ ਹਾਈਟ 5'7 ਆ।
5-7 ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ।
ਹਾਂਜੀ
ਫੁੱਲ ਕੱਦ ਆ, ਸਮੀ ਭਲੀ ਝੋਟੀ ਆ, ਬਾਈ ਦੇ ਘਰ ਦੀ ਝੋਟੀ ਆ। ਰਿਕਾਰਡ ਚੰਗਾ, ਥਣ ਬਹੁਤ ਚੰਗਾ। ਥਣ ਨੇੜੇ ਤੋਂ ਚੈੱਕ ਕਰਵਾਉਂਦੇ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੈਂਦੀ ਆ ਹਜੇ ਦਿਨ ਕਿੰਨੇ? 5-4 ਦਿਨ ਲੈਂਦੀ ਆ ਬਾਈ।
ਬਾਈ ਨਹੀਂ।
ਹਾਂ, ਲੈ ਜੂ ਬਾਈ ਇੰਨੇ ਕੁ ਤਾਂ
5-4 ਦਿਨ ਹੀ ਲੈਂਦੀ ਆ ਬਈ। ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਵੀ ਪੂਰਾ ਵੱਧ ਵੀ ਲੈ ਸਕਦੀ ਆ, ਪਰ ਜਾਣੀ ਆਈਡੀਆ ਜਾ ਵੀ ਇੱਥੇ ਕਿਤੇ ਲੈ ਜੂ।
ਆਈਡੀਆ ਜਾਂ 5-4 ਦਿਨ ਲੈ ਜੂਗੀ, ਹਫਤਾ ਖੰਡ ਲੈ ਜੂ ਵੱਧ ਤੋਂ ਵੱਧ, ਹਨਾ ਬਈ।
ਹਾਂ ਹਾਂ ਹਾਂਜੀ ਹਾਂ,
ਤੇ ਰਾਜੀ ਦੇਖੋ ਬਈ, ਪੁੜਾ ਪੁੜਾ ਫੁੱਲ ਆ ਤੇ ਫੁੱਲ ਕੱਦ ਆ ਬਈ। ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਖੋਲ ਕੇ ਦਿਖਾਈ ਜੋਤ, ਖੋਲ।
ਆਰਡਰ ਆ ਜਿਹੜਾ ਨੇੜ ਤੋਂ ਚੈੱਕ ਕਰ ਲਓ। ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ। ਉਹਦਾ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਬਾਕੀ ਤੋਰਾ ਤਾਰਾ ਦੇਖੋ ਬਈ, ਚੰਗੀ ਆ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ। ਕੱਚੀ ਕੱਚੀ ਆ, ਬਸ ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਫੇਸ ਦੇਖੋ, ਫੇਸ ਬੜਾ ਚੰਗਾ, ਸਿੰਗ ਸੁੰਗ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ। ਤੇ ਮੁੱਲ ਕੀ ਰੱਖਿਆ ਬਈ ਇਹਦਾ? ਫੋਨ ਤੇ ਹੋ ਜਾਇਜ਼ ਹੋ ਜੂ?
ਮੁੱਲ ਫੋਨ ਤੇ ਹੀ ਕਰਾਂਗੇ ਬਾਈ। ਹਾਂਜੀ,
ਠੀਕ ਆ। ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਤੇ ਕਿਸੇ ਵੀਰ ਦੇ ਬਾਈ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ।
ਜਿਵੇਂ ਆਪਣੇ ਹਰਿਆਣੇ ਵਾਲੇ ਬਾਈ ਇਹੋ ਜਿਹੀਆਂ ਝੋਟੀਆਂ ਦਾ 2.5 3-3 ਲੱਖ ਮੰਗੀ ਜਾਂਦੇ ਆ, ਉਹ ਮੁੱਲ ਨਹੀਂ ਹੋਊਗਾ ਆਪਣਾ।
ਠੀਕ ਆ।
ਹਾਂ, ਬਿਲਕੁਲ ਜਾਇਜ਼ ਮੁੱਲ ਹੋਊਗਾ, ਪਰ ਝੋਟੀ ਦੇ ਹਿਸਾਬ ਨਾਲ ਮੁੱਲ ਹੋਊਗਾ, ਜਿੱਦਾਂ ਇਹਨੇ ਦੁੱਧ ਵਗੈਰਾ ਦਿੱਤਾ।
ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ।